ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੱਕ ਮਿਸ਼ਰੀ ਖਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਡਿਪਟੀ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਗਾਵਾਂ ਦਿਖਾਉਣੀਆਂ, ਦੋ, ਇੱਕ ਗਾਂ ਤੇ ਇੱਕ ਮੱਝ ਤੁਹਾਨੂੰ ਦਿਖਾਉਣੀ ਆ ਤੇ ਦੋਵੇਂ ਤੁਹਾਨੂੰ ਸੂਈਆਂ ਸਵਾਈਆਂ ਤੁਹਾਨੂੰ ਦਿਖਾਵਾਂਗੇ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਈ। ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ, ਤੁਸੀਂ ਸੁਣਾਓ, ਠੀਕ ਜੇ?
ਸਭ ਠੀਕ ਠਾਕ ਜੀ।
ਠੀਕ ਚਾਹੀਦਾ ਜੀ।
ਤੇ ਨਾਮ ਦੱਸ ਦੇ ਕਰੀ।
ਨਾ ਭਾਜੀ ਡਿਪਟੀ ਜੇ, ਪਿੰਡ ਚੱਕ ਮਿਸ਼ਰੀ ਖਾਂ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ। ਤੇ ਫੋਨ ਨੰਬਰ ਬੋਲਦਾ ਇੱਕ ਵਾਰੀ।
ਸਤਾਨਵੇਂ ਅੱਠ ਉੱਨੀ ਚੁਰਾਸੀ ਸੱਤ ਪੰਜੀ।
ਠੀਕ ਹੈ। ਤੇ ਅੱਜ ਇੱਕ ਗਾਂ ਤੇ ਇੱਕ ਮੱਝ ਨਾ?
ਇੱਕ ਮੱਝ ਭਾਜੀ, ਡੰਗਰ ਤੇ ਭਾਈ ਚਾਰ ਲਿਆਏ ਸੀ ਕੱਲ, ਤੇ ਇੱਕ ਫਿਰ ਦੋ ਮੰਨ ਲਓ ਵੇਗੇ ਮੁੜ ਕੇ ਵਿੱਚੋਂ।
ਅੱਛਾ। ਠੀਕ ਹੈ।
ਹਾਂਜੀ, ਇੱਕ ਸਵੇਰੇ ਵੇਗੀ ਗੱਭਣ ਗਾਂ ਸੀ, ਬੜੀ ਚੰਗੀ ਗਾਂ ਸੀ, ਪਿੰਡ ਹੀ ਲੈ ਗਏ ਵੀਰ, ਕਾਰੋਬਾਰੀ ਲੈ ਗਏ।
ਅੱਛਾ। ਠੀਕ ਹੈ।
ਤੇ ਇੱਕ ਕੱਲ ਖੜੀ ਵੀਰਾ।
ਪਿਛਲੀ ਵੀਡੀਓ ਦਾ ਮਾਲ ਕਿੱਥੇ ਘੱਲਤਾ ਜੀ ਫਿਰ?
ਪਿਛਲੀ ਵੀਡੀਓ ਦਾ ਭਾਈ ਇੱਕ ਗਈ ਚੰਡੀਗੜ੍ਹ ਗਈ ਗਾਂ।
ਅੱਛਾ, ਦੋ ਹੀ ਘੱਲੀਆਂ ਫਿਰ ਤੇ।
ਹਾਂਜੀ, ਮੈਂ ਨਾ ਬੜੀ ਦੂਰ ਗਈਆਂ। ਹਾਂਜੀ,
ਠੀਕ ਠੀਕ ਹੈ। ਤੇ ਚਲੋ ਸ਼ੁਰੂਆਤ ਫਿਰ ਆ ਗਾਂ ਜਿਹੜੀ ਸੂਈ ਸਵਾਈ ਹੈ ਤਾਂ ਹੀ ਆਪਾਂ ਕਰ ਲਈਏ। ਕਿੰਨਾ ਚਿਰ ਹੋ ਗਿਆ ਵੀਰ ਜੀ ਨੂੰ ਸੂਈ ਨੂੰ?
ਇਹਨੂੰ ਭਾਈ ਤਿੰਨ ਚਾਰ ਦਿਨ ਹੋਏ, ਤਾਜੀ ਵੱਛੀ ਆ।
ਅੱਛਾ, ਆ ਮਗਰ ਇਹਦੇ ਵੱਛੀ ਆ ਤੇ ਬਾਕੀ ਥਣ ਵੀ ਚੰਗਾ ਲੱਗਾ ਇਹਦੇ ਕੋਲ, ਚੰਗਾ ਥਣਾਂ ਦਾ ਸਾਈਜ਼ ਗਿਆ ਪਿਆ।
ਆ ਵੇਖ ਲਓ, ਤਾਜੀ ਵੱਛੀ ਆ।
ਕਿੰਨਾ ਵੀ?
ਵੇਖੋ ਭਾਈ, ਬੌਲਾ ਲਾ ਲੇ ਭਾਵੇਂ ਕੋਈ ਦੁੱਧ ਲਾ ਲੇ, ਨੌ ਲੀਟਰ ਇੱਥੇ ਬਣਾ ਕੇ ਦਊਂਗਾ ਤਿਆਰ ਤਿਆਰ।
ਹਾਂਜੀ, ਤਿਆਰ ਜਿਹੜਾ ਬਿਲਕੁਲ।
ਤੇ ਜੇ ਕਿਨੇ ਆਨਲਾਈਨ ਖੜਨੀ ਫਿਰ ਅੱਠ ਲੀਟਰ ਆ, ਕੋਈ ਧਾਰ ਨਾ ਮਾਰੇ, ਜਾਂ ਮੇਰੀ ਵੱਛੀ ਤੇ ਦੁੱਧ ਘੱਟ ਹੋਵੇ, ਮੇਰੀ ਵੱਛੀ ਐਨ ਲੱਦ ਲਿਆਵੇ।
ਅੱਛਾ, ਠੀਕ।
ਹਾਂਜੀ, ਤੇ ਚੋਣ ਇਹੋ ਜਿਹੀ ਲੱਗੀ ਆ ਵੀ ਗਾਂ ਦੀ ਗੱਲ ਬਹੁਤ ਹੀ ਫੁੱਲੀ ਆ।
ਤੇ ਕਿੰਨਾ ਕੁ ਚਵਾਈ ਜਾਊਗੀ?
ਦੁੱਧ ਭਾਜੀ ਬਾਰਾਂ ਕਿਲੋ ਵੈੜ ਚ ਵਾਜੂਗੀ। ਕੱਦ ਤੇ ਹੈਗਾ ਨਾਰਮਲ ਜਿਹਾ, ਆਹ ਵੇਖ ਲਓ ਕੱਦ ਏਡਾ ਕੀ ਜੇ, ਆਹ ਕਾਸ਼ ਜੀ ਡਈ ਆ ਬਸ।
ਅੱਛਾ, ਕੱਦ ਛੋਟਾ ਹੀ ਆ ਜਿਹੜਾ ਹਨਾ।
ਬਾਕੀ ਭਾਜੀ ਤੁਹਾਨੂੰ ਵੀ ਪਤਾ ਵੀ ਕਹਿ ਦਿੰਦੇ ਵੀ ਫਲ ਨੀਵੇਂ ਰੁੱਖਾਂ ਨੂੰ ਲੱਗਦੇ ਆ।
ਅੱਛਾ,
ਥੱਲੇ ਫਲ ਵੇਖੋ ਕਿਹੋ ਜਿਹਾ ਲੱਗਾ ਵੱਛੀ ਨੂੰ।
ਠੀਕ ਆ।
ਹਾਂ, ਬਹੁਤਾ ਡਿਜ਼ਾਈਨ ਵਾਲੀ ਕੁੜੀ ਨਹੀਂ।
ਠੀਕ ਆ।
ਹਾਂ, ਤੇ ਦੂਜਾ ਸੂਆ ਸੂਈ ਜੀ।
ਤੇ ਤੇਰਾ ਦੁੱਧ ਕਿੰਨਾ ਚਵਾਈ ਜਾਊਗੀ?
ਦੁੱਧ ਭਾਜੀ ਉਹ ਕਹਿੰਦੇ ਵੀ ਪਹਿਲੇ ਸੂਏ ਅਸੀਂ ਮੰਨ ਲਓ ਬਾਰਾਂ ਕੁ ਲੀਟਰ, ਮੰਨ ਲਓ ਗਿਆਰਾਂ ਬਾਰਾਂ ਲੀਟਰ ਚੋਇਆ ਹੈ, ਤੇ ਮੈਂ ਨਾ ਚਲੋ ਐਰਕੀ ਚਵਾ ਦੇ, ਦੂਜੇ ਸੂਏ ਤੇ ਬੜਾ ਹੈ।
ਅੱਛਾ, ਠੀਕ ਆ।
ਘਰਾਂ ਵਾਲੇ ਤੇ ਭਾਜੀ ਤੁਹਾਨੂੰ ਪਤਾ ਝੂਠ ਵੀ ਮਾਰ ਦਿੰਦੇ ਆ।
ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ।
ਹਾਂਜੀ
ਬਾਕੀ ਮੌਕੇ ਤੇ ਅੱਠ ਲੀਟਰ ਤਿਆਰ ਬਿਲਕੁਲ।
ਭਾਜੀ, ਨੌ ਲੀਟਰ ਹੀ ਹੋਊਗਾ, ਅੱਠ ਲੀਟਰ ਨਾਲ ਕੋਈ ਸੌਦਾ ਕਰਦੇ ਹੋ।
ਠੀਕ ਆ।
ਕੱਦ ਭਾਜੀ ਨਿੱਕਾ ਜਿਹਾ ਹੀ ਆ।
ਠੀਕ ਆ।
ਹਾਂਜੀ, ਬਾਕੀ ਥੱਲੇ ਬੜੀ ਸਫਾ ਭਾਜੀ। ਜਿਹੜਾ ਭਾਜੀ ਵੈੜ ਲੈ ਜੂ ਨਾ, ਯਾਦ ਕਰੂਗਾ ਵੈੜ ਨੂੰ ਯਾਦ, ਕਿਉਂਕਿ ਭਾਜੀ ਬਹੁਤੀ ਆਪਣੀ ਸਿਫਤ ਕਰਨੀ ਨਹੀਂ ਆਉਂਦੀ ਵੱਛੀ ਦੀ।
ਹਾਂਜੀ, ਠੀਕ ਆ।
ਬਾਕੀ ਜੋ ਹੈਗਾ ਨਾ ਸੋਹਣਾ ਹੀ ਹੈ ਜਿੰਨਾ ਵੀ ਹੈਗਾ।
ਠੀਕ ਆ। ਤੇ ਮੁੱਲ ਇਹਦਾ?
ਮੁੱਲ ਭਾਜੀ ਜਿਸ ਤਰ੍ਹਾਂ ਥੱਲੇ ਡਿਜ਼ਾਈਨ ਵਾਲੀ ਨਾ, ਭਾਵੇਂ ਬੱਤੀ ਤੇਤੀ ਕਰ ਲਈਏ, ਮੰਗਣ ਦੀ ਕਿਹੜੀ ਗੱਲ ਆ।
ਹਾਂਜੀ। ਅੱਛਾ, ਹਾਂਜੀ,
ਉਨੱਤੀ ਦੀ ਦੇ ਦਈਏ ਵੈੜ।
ਉਨੱਤੀ ਚੋਂ ਕਰਦੀ ਕੁਛ ਮਾਨਤਾ ਨਾ, ਹਜ਼ਾਰ ਛੱਡ ਦਈਏ।
ਕਰਾ ਲਓ ਤੁਸੀਂ, ਕੋਈ ਗੱਲ ਨਹੀਂ, ਹਜ਼ਾਰ ਨਾ ਛੱਡੀਏ, ਪੂਰੇ ਛੱਬੀ ਹਜ਼ਾਰ ਦੀ ਵੱਛੀ ਦੇ ਦਾਂਗੇ, ਛੱਬੀ ਹਜ਼ਾਰ ਦੀ।
ਅੱਛਾ ਅੱਛਾ, ਠੀਕ ਹੈ।
ਕੋਈ ਭੂਰ ਹੋਵੇ, ਕੋਈ ਛੱਟਾ ਹੋਵੇ, ਘਾਲ ਵਾੜ ਹੋਵੇ ਥਾਣਾ, ਆਪਣੀ ਫੁੱਲ ਗਰੰਟੀ, ਕੋਈ ਚੋ ਕੇ ਖੜੇ ਪਰ ਤਾਜੀ ਵੱਛੀ ਜੇ।
ਅੱਛਾ, ਬਾਕੀ ਇਹ ਹੈ ਕਿ ਤਾਜੀ ਸੂਈ ਆ, ਮਗਰ ਵੀ ਇਹਦੇ ਵੱਛੀ ਆ। ਠੀਕ ਹੈ ਜੀ।
ਭਾਜੀ ਕੱਦ ਛੋਟਾ ਹੀ ਹੈ, ਪਤਾ ਗੱਲ, ਮੁੜ ਕੇ ਕੋਈ ਵੀ ਸਾਈ ਪਾ ਕੇ ਇੱਥੇ ਆਵੇ ਤੇ ਮੁੜ ਕੇ ਅਸੀਂ ਉਹਨੂੰ ਹੋਰ ਕਿਸੇ ਨੂੰ ਨਾ ਦਈਏ।
ਹਾਂਜੀ ਹਾਂਜੀ
ਕੱਦ ਛੋਟਾ, ਬਾਕੀ ਥੱਲਿਓਂ ਵੇਖੋ ਉਨੀ ਪਿੱਛੇ ਗੈਪ ਹੈ।
ਹਾਂਜੀ ਹਾਂਜੀ। ਥੱਲਿਓਂ ਕਾਫੀ ਸਫਾਈ ਜਿਹਾ।
ਹਾਂ ਵੇਖ ਲਓ ਭਾਵੇਂ ਅੱਗੇ ਪਿੱਛੇ ਇੱਕੋ ਜਿਹੀ ਆ।
ਹਾਂਜੀ ਹਾਂਜੀ।
ਹਾਂ
ਤੇ ਹੁਣ ਇੱਕ ਆ ਜਿਹੜੀ ਮੱਝ ਹੈਗੀ ਆ ਆਪਣੇ ਕੋਲ।
ਇਹ ਪਹਿਲੇ ਸੂਏ ਝੋਟੀ ਜੀ।
ਠੀਕ ਆ, ਇਹ ਬੱਚੇ ਤੋਂ ਬਿਨਾਂ ਹੀ ਆ।
ਹਾਂਜੀ, ਇਹ ਭਾਜੀ ਬੱਚੇ ਤੋਂ ਬਿਨਾਂ ਹੀ ਆ।
ਠੀਕ ਆ।
ਇਹ ਜ਼ਿਆਦਾ ਚਲਾਕੀ ਨਹੀਂ ਭਾਜੀ ਸੂਈ, ਘੱਟ ਹੀ ਸੂਈ ਹੈ। ਇਸ ਤਰ੍ਹਾਂ ਮਿਲਦੀ ਜੇ, ਦੇਖੋ ਆ ਫੀਡ ਪਾ ਕੇ।
ਅੱਛਾ ਅੱਛਾ, ਫੀਡ ਗਾੜੀ ਪਾ ਦੇਣੀ।
ਵੰਡ ਭਾਜੀ ਜਿਹੜਾ ਮਰਜ਼ੀ ਪਾ ਦੋ, ਇਹ ਨਹੀਂ ਵੀ ਖਾਣਾ ਨਹੀਂ ਆ, ਇਸ ਤਰ੍ਹਾਂ ਹੀ ਬਸ ਮਿਲਣਾ ਇਹਨੇ,
ਅੱਛਾ ਅੱਛਾ ਅੱਛਾ, ਇਸ ਤਰ੍ਹਾਂ ਹੀ ਥੱਲੇ ਬਹਿ ਜਾਣਾ ਬਸ,
ਇਸ ਤਰ੍ਹਾਂ ਹੀ ਦੇਖੋ।
ਤੇ ਕੋਈ ਟੀਕਾ ਨਹੀਂ, ਕੋਈ ਕੁਝ ਨਹੀਂ,
ਹਾਂ ਜੀ,
ਇਸ ਤਰ੍ਹਾਂ ਹੀ ਜਿਹੜੀ ਪਸਮ ਜਾਂਦੀ ਹੈ।
ਠੰਡੀ ਬੜੀ ਭਾਜੀ ਭਾਈ।
ਪਸਮ ਗਈ ਜੇ ਵੀਰ ਜੀ?
ਹਾਂਜੀ ਹਾਂਜੀ ਭਾਜੀ, ਇੱਧਰ ਰੱਖੋ, ਥੱਲੇ ਮਾਰਦੀ ਹੈ ਭਾਈ ਧਾਰਾਂ,
ਦਿਖਾ ਦਿਓ ਜਿਸ ਤਰ੍ਹਾਂ ਮਰਜ਼ੀ।
ਇੱਧਰ ਦੇਖੋ ਬਾਲਟੀ ਜੀ ਵਿਖਾ ਦਿੰਦੇ।
ਨਾਲ ਹੀ ਖਾਲੀ।
ਸਾਫ ਚਵਾ ਭਾਜੀ, ਜਿਹੜਾ ਚੋਲੂ ਮੈਂ ਹੀ ਛੱਡ ਕੇ ਨਹੀਂ ਜਾਂਦਾ।
ਤੇ
ਤੇ
ਤੇ ਪਿਛਲੇ ਥਣਾਂ ਦਾ ਦਿਖਾ ਦਿਓ ਚਵਾ।
ਵੇਖੋ ਕਹਿੰਦੇ ਭੂਰ ਕੋਈ ਛੱਟਾ ਵੇਖ ਲਓ ਭਾਵੇਂ।
ਠੀਕ ਆ ਠੀਕ ਹੈ, ਤੋਰੋ ਹਾਂ ਫਿਰ ਇੱਕ ਵਾਰੀ ਨੂੰ।
ਪਹਿਲੇ ਸੂਏ ਭਾਜੀ ਝੋਟੀ।
ਠੀਕ ਆ, ਪਹਿਲਾ ਸੂਆ ਝੋਟੀ ਆ ਤੇ ਚੰਗੀ ਸੋਹਣੀ ਝੋਟੀ ਆ, ਉਸ ਤਰ੍ਹਾਂ ਠੰਡੀ ਧੀਰੀ ਆ ਜਿਹੜੀ, ਬੱਚੇ ਤੋਂ ਬਿਨਾਂ ਹੀ ਆ ਜਿਹੜੇ, ਬੱਚਾ ਨਹੀਂ।
ਆ ਗਾੜੀ ਮਾਰੋ ਕੈਮਰਾ
ਲੈ ਜਾਓ ਇੱਕ ਵਾਰੀ।
ਭਾਜੀ, ਪਰਸੋਂ ਦੀ ਆਈ ਜੀ ਆਪਣੇ ਕੋਲ।
ਅੱਛਾ,
ਕਿਤੇ ਮੈਂ ਨੇ ਕਈ ਮਈਆਂ ਭਾਜੀ ਤੁਹਾਨੂੰ ਪਤਾ ਟੀਕੇ ਟਾਕਾ ਲਵਾਉਂਦੀਆਂ, ਇਹੋ ਜੀ ਕੋਈ ਗੱਲ ਨਹੀਂ ਗੀ।
ਹਾਂਜੀ ਹਾਂਜੀ,
ਇੱਧਰ ਦੇਖ ਲਓ, ਫੇਰ ਬਹਿ ਜਾਓ ਭਾਵੇਂ।
ਠੀਕ ਆ।
ਹਾਂਜੀ,
ਤੇ ਦੁੱਧ ਕਿੰਨਾ ਪੱਕਾ ਤਿਆਰ ਇਹਦੇ ਕੋਲ?
ਦੁੱਧ ਭਾਜੀ ਸੱਤ ਕਿਲੋ ਆ ਪੱਕਾ ਪੱਕਾ, ਕੋਈ ਸਾਢੇ ਛੇ ਕਿਲੋ ਮੰਨ ਕੇ ਸੌਦਾ ਕਰ ਲਏ, ਤੇ ਪਰ ਦੁੱਧ ਸੱਤ ਕਿਲੋ ਆ ਮੈਂ ਸੂਈ।
ਪੱਕਾ ਤਿਆਰ ਜਿਹੜਾ। ਅੱਛਾ, ਤੇ ਮੁੱਲ ਇਹਦਾ?
ਤੇ ਸਾਰੀ ਭਾਜੀ ਚਾਲੀਆਂ ਦਿਨਾਂ ਦੀ, ਬਤਾਲੀਆਂ ਦਿਨਾਂ ਦੀ ਮੈਂ ਸੂਈ, ਜ਼ਿਆਦਾ ਚਿਰ ਦੀ ਨਹੀਂ ਸੂਈ।
ਅੱਛਾ, ਠੀਕ ਆ।
ਪਹਿਲਣ ਆ ਜੇ ਤੁਹਾਡੇ ਸਾਹਮਣੇ। ਤੇ ਪਹਿਲਾਂ ਚੱਡਾ ਮਤਲਬ ਥੋੜਾ ਧੱਕ ਗਾਂਹ ਰੱਖਦੀ, ਬਾਕੀ ਚੋਣ ਚਾਣ ਬੜੀ ਸਾਫ।
ਆਹ ਨਿੱਗਰ ਹਵਾਨੇ ਦੀ ਥੋੜੀ।
ਹਾਂ
ਠੀਕ ਆ,
ਜਿਹੜਾ ਚੋਲੂ ਨਾ ਭਾਜੀ ਮੱਝ ਛੱਡ ਕੇ ਨਹੀਂ ਜਾਂਦਾ, ਜਿਹੜਾ ਚੋਲੂ ਮੈਂ ਕੋਈ ਭੂਰ ਨਹੀਂ, ਕੋਈ ਛਟਾ ਨਹੀਂ।
ਠੀਕ ਆ। ਤੇ ਕਿੰਨਾ ਇਹਦਾ ਮੁੱਲ ਜਾਇਜ਼ ਆ?
ਮੁੱਲ ਭਾਜੀ ਮੇਰਾ ਤਾਂ ਪੰਜਾਹ ਹਜ਼ਾਰ ਛੱਡ ਗਿਆ ਜਿਹੜਾ,
ਨਹੀਂ ਹੋਰ ਕਰੀਏ ਮਾਨਤਾਨ।
ਹੋਰ ਚਾਰ ਕਰੀਏ, ਪੰਤਾਲੀ ਦੇ ਦਈਏ, ਪੰਤਾਲੀ ਹਜ਼ਾਰ ਦੀ ਦੇ ਦਈਏ, ਇੱਕ ਹਜ਼ਾਰ ਭਾਜੀ ਹੋਰ ਕਰ ਦਾਂਗੇ, ਕੋਈ ਗੱਲ ਨਹੀਂ।
ਅੱਛਾ, ਪੰਤਾਲੀ ਹਜ਼ਾਰ ਦੀ ਦੇ ਦੋਗੇ, ਬਾਕੀ ਮੌਕੇ ਤੇ ਹੋਰ ਕਰ ਦੋਗੇ? ਅੱਛਾ, ਠੀਕ ਹੈ।
ਹਾਂਜੀ, ਕੋਈ ਗੱਲ ਨਹੀਂ, ਦੇ ਦਾਂਗੇ ਮੱਝ ਚੁਤਾਲੀ ਹਜ਼ਾਰ ਦੀ ਦੇ ਦਾਂਗੇ ਮੱਝ।
ਤੇ ਠੀਕ ਹੈ, ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਹਾਂਜੀ, ਬਸ ਭਾਜੀ ਜਿਹਨੇ ਵੀ ਡੰਗਰ ਤਸੱਲੀ ਕਰੇ, ਜਾੜੇ ਜਿਹਨੂੰ ਗਰੰਟੀ ਤੇ ਖੜਨਾ ਹੈ ਤੇ ਮੰਨ ਲਓ ਫਿਰ ਵੇਖ ਚਵਾ ਕੇ ਖੜੇ ਬੰਦੇ ਹਨਾ ਭਾਜੀ।
ਇੱਥੋਂ ਹੀ ਵੇਖ ਚਾ ਕੇ ਆਪਣੀ ਤਸੱਲੀ ਕਰਕੇ ਹਲੇ ਆਪਣੀ ਇੱਥੇ ਕੋਈ ਦੋ ਟਾਈਮ ਚੋਲੇ, ਕੋਈ ਨਹੀਂ ਆ ਸਕਦਾ ਵੀਡੀਓ ਕਾਲ ਤੇ ਚਵਾਲੇ, ਆਪਣੀ ਤਸੱਲੀ ਕਰਕੇ ਖੜੇ, ਜਿਸ ਤਰ੍ਹਾਂ ਵੀ ਅਗਲੀ ਤਸੱਲੀ ਹੁੰਦੀ ਆ।
ਤੇ ਬਾਕੀ ਹਾਂਜੀ ਹਾਂਜੀ ਭਾਜੀ।
ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।